ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਕਿਵੇਂ ਹੋ ਜੀ ਤੁਸੀਂ ਸਾਰੇ? ਵਾਹਿਗੁਰੂ ਜੀ ਦੀ ਕਿਰਪਾ ਨਾਲ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ ਆਪਣੇ ਆਪਣੇ ਘਰਾਂ 'ਚ। ਅੱਜ ਆਪਾਂ ਬਣਾਵਾਂਗੇ ਜੀ ਚਟਣੀ ਅੰਬਾਂ ਦੀ, ਖੱਟੀ ਮਿੱਠੀ ਚਟਣੀ। ਇਹ ਚਟਣੀ ਵਾਲੇ ਅੰਬ ਲਏ ਨੇ ਜੀ ਆਪਾਂ, 1.25 ਕਿਲੋ ਅੰਬ ਨੇ ਜੀ ਇਹ। ਇਹਨਾਂ ਨੂੰ ਆਪਾਂ ਛਿੱਲ ਲਾਂਗੇ ਪਹਿਲਾਂ। ਫਿਰ ਆਪਾਂ ਇਹਨੂੰ ਕੱਦੂਕਸ ਕਰ ਲਾਂਗੇ ਜੀ। ਇਹ ਮੋਟੇ ਪਾਸੇ ਨਾਲ ਕਰਾਂਗੇ ਜੀ, ਬਰੀਕ ਨਾਲ ਨਹੀਂ ਕਰਦੇ, ਮੋਟੇ ਪਾਸੇ ਨਾਲ ਕਰ ਲਾਂਗੇ ਆਪਾਂ ਕੱਦੂਕਸ। ਛਿੱਲ ਲਈਏ ਜੀ ਆਪਾਂ ਸਾਰੇ। ਛਿੱਲ ਲਏ ਜੀ। ਹੁਣ ਆਪਾਂ ਇਹਨਾਂ ਨੂੰ ਕੱਦੂਕਸ ਕਰ ਲਾਂਗੇ। ਇਹਦੇ ਨਾਲ ਇੰਨਾ ਕੁ ਮੋਟਾ ਹੁੰਦਾ ਜੀ। ਧੋ ਆਪਾਂ ਪਹਿਲਾਂ ਲਏ ਸੀ ਇਹ ਛਿਲਕੇ ਸਣੇ, ਹੁਣ ਨਹੀਂ ਪਾਣੀ ਲਾਉਣਾ ਇਹਨੂੰ ਆਪਾਂ, ਫਿਰ ਚਟਣੀ ਆਪਣੀ ਖਰਾਬ ਹੋ ਜੂਗੀ। ਜੇ ਤੁਸੀਂ ਕੱਦੂਕਸ ਨਹੀਂ ਕਰਨਾ ਤਾਂ ਇਹਨੂੰ ਉੱਪਰੋਂ ਉੱਪਰੋਂ ਕਰਦ ਨਾਲ ਵੀ ਲਾਹ ਸਕਦੇ ਹੋ, ਪਤਲੇ ਪਤਲੇ ਕਰਕੇ ਪੀਸ। ਦੋ ਅੰਬ ਥੋੜ੍ਹੇ ਜਿਹੇ ਪੀਲੇ ਸੀ, ਇੱਕ ਥੋੜ੍ਹਾ ਜਿਹਾ ਘੱਟ ਸੀਗਾ। 1.25 ਕਿਲੋ ਅੰਬ ਨੇ ਇਹ ਆਪਣੇ। ਇੱਧਰ ਆਪਾਂ ਮਸਾਲੇ ਭੁੰਨ ਲੈਂਦੇ ਹਾਂ ਜੀ ਪਹਿਲਾਂ। ਇੱਧਰ ਕੜਾਹੀ ਰੱਖ ਲਈ ਆਪਾਂ, ਇਹ 'ਚ ਤੇਲ ਪਾ ਲਾਂਗੇ, ਮੇਥੇ ਪਾਵਾਂਗੇ ਜੀ, ਚਮਚਾ ਕੁ ਮੇਥੇ ਪਾਉਂਗੀ ਜੀ, ਜ਼ਿਆਦਾ ਨਹੀਂ ਪਾਉਣੇ, ਜ਼ਿਆਦਾ ਪਾਉਣ ਨਾਲ ਕੌੜੀ ਵੀ ਹੋ ਜਾਂਦੀ ਹੈ ਕਈ ਵਾਰੀ। ਸੌਂਫ ਪਾ ਲਾਂਗੇ। ਕਲੌਂਜੀ ਮੈਂ ਨਹੀਂ ਪਾਉਣੀ ਜੀ ਇਹਦੇ ਵਿੱਚ, ਕਲੌਂਜੀ ਦੀ ਜਗ੍ਹਾ ਤੇ ਆਪਾਂ ਥੋੜ੍ਹਾ ਜਿਹਾ ਜੀਰਾ ਪਾ ਲਾਂਗੇ।
ਭੁੰਨ ਲਾਂਗੇ ਇਹਨਾਂ ਨੂੰ ਆਪਾਂ ਹੁਣ। ਇੱਧਰ ਪਾ ਲਾਂਗੇ ਜੀ ਤੇਲ ਆਪਾਂ, ਇੱਕ ਕੜਛੀ ਤੇਲ ਦੀ ਪਾਵਾਂਗੇ। ਤੇਲ ਜ਼ਰੂਰ ਪਾਇਓ ਜੀ ਤੁਸੀਂ ਇਹਦੇ ਵਿੱਚ, ਤੇਲ ਪਾਉਣ ਨਾਲ ਇਹਦੀ ਲਾਈਫ ਵੱਧ ਜਾਂਦੀ ਹੈ, ਬਿਨਾਂ ਤੇਲ ਤੋਂ ਜਲਦੀ ਖਰਾਬ ਹੋ ਜਾਂਦੀ ਹੈ। ਤੇਲ ਪਾ ਕੇ ਤੁਸੀਂ ਬਣਾਓਗੇ ਚੰਗੀ ਤਰ੍ਹਾਂ ਤਾਂ ਸਾਲ ਭਰ ਜਮੀ ਨਹੀਂ ਖਰਾਬ ਹੁੰਦੀ ਇਹ ਬਿਲਕੁਲ ਵੀ। ਬਿਨਾਂ ਫਰਿੱਜ ਤੋਂ ਜਿਵੇਂ ਮਰਜ਼ੀ ਬਾਹਰ ਰੱਖੋ। ਤੇਲ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲਾਂਗੇ ਜੀ, ਧੂੰਆਂ ਕੱਢ ਦਾਂਗੇ ਉਹਦਾ। ਫਿਰ ਗੈਸ ਘੱਟ ਕਰਕੇ ਫਿਰ ਅੰਬ ਪਾਵਾਂਗੇ ਜੀ ਵਿੱਚ ਉਹਦੇ। ਹਲਕੇ ਜਿਹੇ ਭੁੰਨਾਂਗੇ ਜੀ ਇਹਨਾਂ ਨੂੰ ਆਪਾਂ, ਜ਼ਿਆਦਾ ਨਹੀਂ। ਇਹਨਾਂ ਦੀ ਸਿੱਲ ਜਿਹੀ ਕੱਢ ਲਾਂਗੇ ਬਸ, ਫਿਰ ਇਹ ਚੰਗੀ ਤਰ੍ਹਾਂ ਪੀਸੇ ਜਾਂਦੇ ਨੇ, ਇਹਨਾਂ ਦਾ ਟੇਸਟ ਵੀ ਵੱਧ ਆਉਂਦਾ। ਗੈਸ ਆਪਾਂ ਬੰਦ ਕਰ ਦਿੱਤਾ। ਇਹਨਾਂ ਨੂੰ ਪਲੇਟ 'ਚ ਕੱਢ ਲੈਂਦੇ ਹਾਂ। ਤਵਾ ਆਪਣਾ ਭਾਰਾ ਜੀ, ਹੌਲੀ ਹੌਲੀ ਠੰਡਾ ਹੁੰਦਾ, ਪਲੇਟ 'ਚ ਛੇਤੀ ਠੰਡੇ ਹੋ ਜਾਣਗੇ। ਤੇਲ ਆਪਣਾ ਗਰਮ ਹੋ ਗਿਆ ਜੀ, ਧੂੰਆਂ ਨਿਕਲਣ ਲੱਗ ਗਿਆ। ਹੁਣ ਆਪਾਂ ਗੈਸ ਘੱਟ ਤੇ ਕਰਕੇ ਇਹ ਅੰਬਾਂ ਨੂੰ ਵਿੱਚ ਪਾ ਲਾਂਗੇ। ਵਾਹਿਗੁਰੂ ਸਾਹਿਬ। ਹੁਣ ਗੈਸ ਆਪਾਂ ਫੇਰ ਤੇਜ਼ ਕਰ ਲਿਆ ਜੀ।
ਇਹ ਠੰਡੇ ਹੋ ਗਏ ਜੀ ਮਸਾਲੇ ਆਪਣੇ, ਇਹਨਾਂ ਨੂੰ ਪੀਸ ਲੈਂਦੇ ਹਾਂ ਆਪਾਂ। ਦਰਦਰੇ ਜਿਹੇ ਪੀਸਾਂਗੇ ਜੀ ਮਿਕਸੀ ਨਾਲ। ਇਹ ਪੀਸ ਲਏ ਨੇ ਜੀ ਆਪਾਂ, ਜ਼ਿਆਦਾ ਬਰੀਕ ਨਹੀਂ ਕਰੇ। ਹਿਲਾਉਂਦੇ ਰਹਾਂਗੇ ਜੀ ਇਹਨੂੰ, ਥੱਲੇ ਨਾ ਲੱਗਣ ਇਹ। ਬਿਲਕੁਲ ਵੀ ਔਖੀ ਨਹੀਂ ਹੈਗੀ ਜੀ ਇਹ ਬਣਾਉਣੀ ਚਟਨੀ, ਤੁਸੀਂ ਬਣਾ ਕੇ ਜ਼ਰੂਰ ਟਰਾਈ ਕਰਿਓ। 10 ਕੁ ਮਿੰਟ ਹੋ ਗਏ ਜੀ ਇਹਨੂੰ ਭੁੰਨਦਿਆਂ ਨੂੰ ਆਪਾਂ ਨੂੰ। ਹੁਣ ਆਪਾਂ ਇਹਦੇ ਵਿੱਚ ਪਾ ਲਾਂਗੇ ਸ਼ੱਕਰ। ਇਹ 400 ਗ੍ਰਾਮ ਦੇ ਲਗਭਗ ਸ਼ੱਕਰ ਹੈ ਜੀ। ਤੁਸੀਂ ਸ਼ੱਕਰ ਦੀ ਜਗ੍ਹਾ ਤੇ ਖੰਡ ਵੀ ਪਾ ਸਕਦੇ ਹੋ। ਸ਼ੱਕਰ ਇਹ ਤੋਂ ਥੋੜ੍ਹੀ ਜਿਹੀ ਘੱਟ ਪਾਇਓ, ਜਾਂ ਤੁਸੀਂ ਮਿੱਠਾ ਆਪਣੇ ਹਿਸਾਬ ਨਾਲ ਵੱਧ ਖਾਂਦੇ ਹੋ ਤਾਂ ਥੋੜ੍ਹੀ ਜਿਹੀ ਵੱਧ ਪਾ ਲਿਓ, ਘੱਟ ਤਾਂ ਘੱਟ ਪਾ ਲਿਓ। ਹੁਣ ਇਹ ਸ਼ੱਕਰ ਨੇ ਪਾਣੀ ਛੱਡ ਦੇਣਾ ਜੀ, ਫਿਰ ਇਹਨੂੰ ਆਪਾਂ ਚੰਗੀ ਤਰ੍ਹਾਂ ਪਕਾਉਣਾ। ਪਾਣੀ ਨਹੀਂ ਇਹਦੇ ਵਿੱਚ ਬਿਲਕੁਲ ਵੀ ਰਹਿਣਾ ਚਾਹੀਦਾ। ਪਤਲੀ ਹੋ ਗਈ ਜੀ ਦੇਖੋ। ਇਹ ਗਾੜ੍ਹੀ ਹੋਣ ਲੱਗ ਗਈ ਜੀ ਹੁਣ। ਜਿੰਨਾ ਪਾਣੀ ਛੱਡਣਾ ਸੀ ਸ਼ੱਕਰ ਨੇ ਛੱਡ ਦਿੱਤਾ, ਹੁਣ ਪਹਿਲਾਂ ਨਾਲੋਂ ਗਾੜ੍ਹੀ ਹੋ ਗਈ ਹੈ। ਕਲਰ ਦੇਖੋ ਜੀ ਸ਼ੱਕਰ ਪਾਉਣ ਨਾਲ ਇਹਦਾ ਕਿੰਨਾ ਵਧੀਆ ਆਇਆ। ਕੋਈ ਇਹਦੇ ਵਿੱਚ ਕਲਰ ਪਾਉਣ ਦੀ ਲੋੜ ਨਹੀਂ, ਨਾ ਹੀ ਆਪਾਂ ਹਲਦੀ ਪਾਵਾਂਗੇ ਇਹਦੇ ਵਿੱਚ। ਥੋੜ੍ਹਾ ਜਿਹਾ ਟਾਈਮ ਤਾਂ ਇਹ 'ਤੇ ਲੱਗਦਾ ਜੀ ਬਣਾਉਣ ਨੂੰ, ਪਰ ਸਵਾਦ ਬਹੁਤ ਬਣਦੀ ਹੈ ਇਹ। ਇਹ ਹੋਰ ਗਾੜ੍ਹੀ ਹੋ ਗਈ ਜੀ ਹੁਣ। ਲੂਣ ਮਿਰਚ ਪਾ ਲੈਂਦੇ ਆਪਾਂ ਇਹਦੇ ਵਿੱਚ। 1.5 ਚਮਚਾ ਪਾਇਆ ਜੀ ਲੂਣ ਦਾ ਆਪਾਂ।
ਇੱਕ ਚਮਚਾ ਪਾ ਲਾਂਗੇ ਜੀ ਮਿਰਚਾਂ ਦਾ, ਥੋੜ੍ਹੀ ਜਿਹੀ ਰੱਖ ਲਾਂਗੇ ਜੀ, ਤੇਜ਼ ਆ ਮਿਰਚ ਆਪਣੀ। ਪੌਣਾ ਕੁ ਚਮਚਾ ਪਾ ਲਿਆ। ਤੇ ਨਾਲ ਹੀ ਇਹ ਪਾ ਲਾਂਗੇ ਮਸਾਲੇ। ਹਲਦੀ ਆਪਾਂ ਨਹੀਂ ਪਾਉਂਦੇ ਜੀ ਇਹਦੇ ਵਿੱਚ, ਸ਼ੱਕਰ ਨਾਲ ਇਹਦਾ ਕਲਰ ਬਹੁਤ ਵਧੀਆ ਹੋ ਗਿਆ। ਜੇ ਤੁਸੀਂ ਖੰਡ ਪਾ ਕੇ ਬਣਾਵੋਗੇ ਤਾਂ ਹਲਦੀ ਜ਼ਰੂਰ ਪਾ ਲਿਓ ਜਾਂ ਦੇਗੀ ਮਿਰਚ ਪਾ ਲਿਓ। ਹਜੇ ਹੋਰ ਟਾਈਮ ਲੱਗੂਗਾ ਜੀ ਇਹਨੂੰ। ਬਿਲਕੁਲ ਇਹ ਗਾੜ੍ਹੀ ਹੋਣੀ ਚਾਹੀਦੀ ਹੈ ਜੀ, ਜਿਵੇਂ ਜੈਮ ਹੁੰਦਾ ਓਨੀ ਗਾੜ੍ਹੀ। ਹਜੇ ਇਹਦੇ ਵਿੱਚ ਪਾਣੀ ਹੈ ਜੀ, ਜੇ ਪਾਣੀ ਰਹਿ ਗਿਆ ਵਿੱਚ ਤਾਂ ਜਲਦੀ ਖਰਾਬ ਹੋ ਜੂਗੀ। ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ ਜੀ। ਬਿਲਕੁਲ ਆਪਾਂ ਸਿੰਪਲ ਜਿਹੇ ਤਰੀਕੇ ਨਾਲ ਬਣਾਉਂਦੇ ਹਾਂ, ਕੋਈ ਵੀ ਚੀਜ਼ ਬਣਾਉਂਦੇ ਹਾਂ। ਜ਼ਿਆਦਾ ਮਸਾਲੇ ਤਾਂ ਗਰਮੀ 'ਚ ਖਰਾਬ ਕਰਦੇ ਨੇ ਜੀ। ਲੂਣ ਤੁਸੀਂ ਇੱਥੇ ਚੈੱਕ ਵੀ ਕਰ ਸਕਦੇ ਹੋ ਜੀ, ਜੇ ਤੁਹਾਨੂੰ ਘੱਟ ਲੱਗੇ ਤਾਂ ਥੋੜ੍ਹਾ ਹੋਰ ਪਾ ਸਕਦੇ ਹੋ। ਲਓ ਜੀ, ਚਟਣੀ ਆਪਣੀ ਬਣ ਗਈ। ਇੰਨੀ ਗਾੜ੍ਹੀ ਬਣਾਉਣੀ ਹੈ ਜੀ ਇਹ। ਹੁਣ ਇਹਦੇ ਵਿੱਚ ਪਾਣੀ ਨਹੀਂ ਹੈਗਾ ਜੀ ਬਿਲਕੁਲ ਵੀ। ਜੇ ਪਾਣੀ ਰਹਿ ਜਾਂਦਾ ਤਾਂ ਖਰਾਬ ਹੁੰਦੀ ਹੈ ਜੀ ਇਹ, ਨਹੀਂ ਨਹੀਂ ਖਰਾਬ ਹੁੰਦੀ। ਇੱਕ ਜਦੋਂ ਆਪਾਂ ਇਹਨੂੰ ਡੱਬੇ ਚੋਂ ਕੱਢਣਾ ਚਟਣੀ ਨੂੰ ਜਾਂ ਅਚਾਰ ਨੂੰ, ਚਮਚੇ ਨਾਲ ਹੀ ਕੱਢਣਾ ਚਾਹੀਦਾ ਜੀ। ਜਦੋਂ ਆਪਾਂ ਹੱਥ ਪਾ ਲੈਂਦੇ, ਕਦੇ ਕਿਸੇ ਨੇ ਕੱਢ ਲਈ ਹੱਥ ਪਾ ਕੇ, ਕਦੇ ਕਿਸੇ ਨੇ, ਤਾਂ ਉਹ ਖਰਾਬ ਹੋ ਜਾਂਦਾ ਜੀ ਅਚਾਰ ਵੀ, ਚਟਣੀ ਵੀ। ਹੁਣ ਆਪਾਂ ਗੈਸ ਕਰ ਦਿੰਦੇ ਹਾਂ ਬੰਦ। ਇਹਨੂੰ ਐਂ ਢੱਕ ਦਾਂਗੇ ਆਪਾਂ। ਜਦੋਂ ਇਹ ਜਮੀ ਠੰਡੀ ਹੋ ਗਈ ਬਿਲਕੁਲ ਹੀ, ਫੇਰ ਡੱਬੇ 'ਚ ਪਾਵਾਂਗੇ ਜੀ ਆਪਾਂ। ਠੰਡੀ ਹੋ ਕੇ ਇਹਨੇ ਹੋਰ ਕੈੜੀ ਹੋ ਜਾਣਾ, ਜੈਮ ਦੀ ਤਰ੍ਹਾਂ ਹੋ ਗਈ ਜੀ ਇਹ। ਠੰਡੀ ਹੋ ਕੇ ਜਮੀ ਹੋ ਜੂ ਜੈਮ ਵਾਂਗੂ। ਗੈਸ ਕਰਤਾ ਜੀ ਬੰਦ। 2 ਮਿੰਟ ਆਪਾਂ ਹਿਲਾਉਂਦੇ ਰਹਾਂਗੇ। ਲੋਂਡਾ ਗਰਮ ਆ ਆਪਣਾ।